ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਅੱਜ ਆਪਾਂ ਗੱਲ ਕਰਾਂਗੇ ਉਹ ਸੰਗਤ ਜੋ ਹਰ ਰੋਜ਼ ਮੂਲ ਮੰਤਰ ਦਾ ਜਾਪ ਕਰਦੀ ਹੈ। ਤਾਂ ਸੰਗਤ ਜੀ, ਉਹ ਸੰਗਤ ਮੂਲ ਮੰਤਰ ਦੇ ਜਾਪ ਨਾਲ ਇਹ 10 ਕੰਮ ਕਰਨਾ ਵੀ ਸ਼ੁਰੂ ਕਰ ਦੇਵੇ, ਤਾਂ ਫਿਰ ਸੰਗਤ ਜੀ ਦੇਖਣਾ ਕਿ ਪਰਮ ਪਿਤਾ ਪਰਮੇਸ਼ਵਰ ਤੁਹਾਡੀ ਹਰ ਅਰਦਾਸ ਪੂਰੀ ਕਰਦੇ ਹਨ, ਕਿਵੇਂ ਤੁਹਾਡੇ ਉੱਪਰ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਹੁੰਦੀ ਹੈ। ਤਾਂ ਫਿਰ ਸੰਗਤ ਜੀ, ਅੱਜ ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ। ਤਾਂ ਤੇ ਫਿਰ ਆਓ ਸੰਗਤ ਜੀ, ਇਸ ਕਥਾ ਨੂੰ ਪੂਰਾ ਸਰਵਣ ਕਰੀਏ। ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾਂ ਜੋ ਅਸੀਂ ਕੰਮ ਸ਼ੁਰੂ ਕਰਨਾ ਹੈ ਕਿ ਤੁਸੀਂ ਇਸ ਸ਼ਬਦ ਦਾ ਜਾਪ ਤੁਸੀਂ ਇਸ਼ਨਾਨ ਕਰਨ ਤੋਂ ਬਾਅਦ ਹੀ ਕਰਨਾ ਹੈ। ਸੰਗਤ ਜੀ, ਪਹਿਲਾ ਨਿਯਮ ਇਹੀ ਹੈ ਕਿ ਮੂਲ ਮੰਤਰ ਦਾ ਪਾਠ ਸਵੇਰੇ ਉੱਠ ਕੇ ਅਤੇ ਪਹਿਲਾਂ ਇਸ਼ਨਾਨ ਕਰਕੇ ਇਸ ਤੋਂ ਬਾਅਦ ਕਰਨਾ ਚਾਹੀਦਾ ਹੈ, ਨਾ ਕਿ ਬੈੱਡ ਤੇ ਉੱਠੋ ਤੇ ਸਿੱਧਾ ਜਾਪ ਕਰਨਾ ਸ਼ੁਰੂ ਕਰ ਦੇਵੋ, ਬਲਕਿ ਪਹਿਲਾਂ ਤੁਹਾਡਾ ਸਰੀਰ ਅਤੇ ਮਨ ਪਵਿੱਤਰ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਇਸ਼ਨਾਨ ਕਰਨ ਤੋਂ ਬਾਅਦ ਨਾਮ ਜਪਣ ਨਾਲ ਸਰੀਰ ਦਾ, ਸੰਗਤ ਜੀ, ਕਹਿਣ ਦਾ ਭਾਵ ਇਹ ਹੈ ਕਿ ਜਦੋਂ ਅਸੀਂ ਸਰੀਰ ਦੀ ਗੰਦਗੀ ਦੂਰ ਕਰਦੇ ਹਾਂ ਤਾਂ ਫਿਰ ਸੰਗਤ ਜੀ ਸਾਡਾ ਮਨ ਵੀ ਤਾਜ਼ਾ ਮਹਿਸੂਸ ਕਰਦਾ ਹੈ। ਅਤੇ ਜੇਕਰ ਸਾਡਾ ਸਰੀਰ ਗੰਦਲਾ ਹੋਵੇਗਾ, ਜੇਕਰ ਸਾਡੇ ਸਰੀਰ ਉੱਪਰ ਗੰਦਗੀ ਹੋਵੇਗੀ, ਤਾਂ ਇਸ ਗੰਦਗੀ ਦਾ ਪ੍ਰਭਾਵ ਸਾਡੇ ਮਨ ਉੱਪਰ ਜ਼ਰੂਰ ਪਵੇਗਾ। ਸੰਗਤ ਜੀ, ਬਹੁਤੇ ਸੰਗਤਾਂ ਦਾ ਇਹ ਆਖਣਾ ਹੈ ਕਿ ਸਰੀਰ ਮਾਇਨੇ ਨਹੀਂ ਰੱਖਦਾ, ਸਿਰਫ ਮਨ ਮਾਇਨੇ ਰੱਖਦਾ ਹੈ। ਪਰ ਸੰਗਤ ਜੀ, ਤੁਸੀਂ ਆਪ ਹੀ ਸੋਚਣਾ ਕਿ ਜਦ ਤੱਕ ਸਾਡਾ ਸਰੀਰ ਗੰਦਾ ਹੋਵੇਗਾ, ਸਾਡੇ ਤਨ ਤੇ ਕੱਪੜੇ ਮੈਲੇ ਹੋਣਗੇ, ਤਾਂ ਸੰਗਤ ਜੀ ਸਾਡਾ ਮਨ ਅਤੇ ਧਿਆਨ ਵੀ ਸਾਡੇ ਸਰੀਰ ਅਤੇ ਸਾਡੇ ਕੱਪੜਿਆਂ ਉੱਪਰ ਜਾਵੇਗਾ। ਸੋ ਸੰਗਤ ਜੀ, ਕਹਿਣ ਦਾ ਭਾਵ ਇਹ ਹੈ ਕਿ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ, ਸਾਫ਼ ਸੁਥਰੇ ਕੱਪੜੇ ਪਹਿਨਣਾ ਬੜਾ ਜ਼ਰੂਰੀ ਹੈ। ਸੰਗਤ ਜੀ, ਜੇਕਰ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਹਾਂ, ਇਸ਼ਨਾਨ ਕਰਨ ਤੋਂ ਬਾਅਦ ਸਾਫ਼ ਸੁਥਰੇ ਕੱਪੜੇ ਪਹਿਨ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਦਾ ਧਿਆਨ ਲਾਉਂਦੇ ਹਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਨੂੰ ਜਾਪ ਕਰਦੇ ਹਾਂ, ਅਤੇ ਮੂਲ ਮੰਤਰ ਜੀ ਦਾ ਜਾਪ ਕਰਦੇ ਹਾਂ, ਤਾਂ ਸੰਗਤ ਜੀ, ਇਸ ਨਾਲ ਸਾਡਾ ਧਿਆਨ ਜ਼ਿਆਦਾ ਜੁੜਨ ਲੱਗ ਪੈਂਦਾ ਹੈ। ਅਸੀਂ ਜੋ ਵੀ ਅਰਦਾਸ ਕਰਾਂਗੇ, ਉਹ ਸਿੱਧੀ ਜਾ ਕੇ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਵਿੱਚ ਪ੍ਰਵਾਨ ਹੋਵੇਗੀ। ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ ਬੜਾ ਜ਼ਰੂਰੀ ਹੈ। ਸੰਗਤ ਜੀ, ਦੂਸਰਾ ਜੋ ਕੰਮ ਅਸੀਂ ਕਰਨਾ ਹੈ ਕਿ ਅਸੀਂ ਮੂਲ ਮੰਤਰ ਜੀ ਦਾ ਜਾਪ 108 ਵਾਰ ਇਕਾਗਰਤਾ ਹੋ ਕੇ ਕਰਨਾ ਹੈ। ਸੰਗਤ ਜੀ, ਦੂਜੇ ਨਿਯਮ ਵਿੱਚ ਮੂਲ ਮੰਤਰ ਜੀ ਦਾ ਜਾਪ ਤੁਸੀਂ ਰੋਜ਼ 108 ਮਾਲਾ ਰੋਜ਼ ਕਰਨੀ ਹੈ। ਸੰਗਤ ਜੀ, ਜੋ ਵੀ ਤੁਸੀਂ ਜਾਪ ਕਰਨਾ ਹੈ, ਉਸ ਨੂੰ ਪੂਰੀ ਇਕਾਗਰਤਾ ਨਾਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਅਰਥਾਤ ਮਨ ਨੂੰ ਨਾਮ ਵਿੱਚ ਰੱਖੋ ਅਤੇ ਆਪਣਾ ਪੂਰਾ ਧਿਆਨ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਵਿੱਚ ਲਗਾਓ, ਕਿਉਂਕਿ ਸੰਗਤ ਜੀ, ਇਕਾਗਰਤਾ ਨਾਲ ਕੀਤਾ ਗਿਆ ਜਾਪ ਹੀ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਪ੍ਰਵਾਨ ਹੁੰਦਾ ਹੈ। ਜਦੋਂ ਸੰਗਤ ਜੀ, ਅਸੀਂ ਇਸ ਮੂਲ ਮੰਤਰ ਦਾ ਜਾਪ 108 ਵਾਰ ਪੂਰੀ ਇਕਾਗਰਤਾ ਨਾਲ ਕਰਦੇ ਹਾਂ ਅਤੇ ਇਸ ਪਾਠ ਨੂੰ 15 ਦਿਨਾਂ ਤੱਕ ਜਾਰੀ ਰੱਖਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਸਾਡੇ ਉੱਪਰ ਮਿਹਰ ਜ਼ਰੂਰ ਹੁੰਦੀ ਹੈ। ਸੰਗਤ ਜੀ, ਜੋ ਵੀ ਸੰਗਤ 108 ਵਾਰ ਮੂਲ ਮੰਤਰ ਜੀ ਦਾ ਜਾਪ ਰੋਜ਼ਾਨਾ ਕਰਦੀ ਹੈ, ਤਾਂ ਉਹਨਾਂ ਸੰਗਤਾਂ ਨੂੰ ਐਵੇਂ ਮਹਿਸੂਸ ਹੁੰਦਾ ਹੈ ਜਿਵੇਂ ਉਹਨਾਂ ਦੀ ਗੱਲ ਸਿੱਧੀ ਪਰਮ ਪਿਤਾ ਪਰਮੇਸ਼ਵਰ ਨਾਲ ਹੋ ਰਹੀ ਹੋਵੇ। ਇਸ ਲਈ ਸੰਗਤ ਜੀ, ਪੂਰੀ ਇਕਾਗਰਤਾ ਨਾਲ ਪਾਠ ਕਰਨਾ ਬੜਾ ਜ਼ਰੂਰੀ ਹੈ। ਸੰਗਤ ਜੀ, ਜੇਕਰ ਤੁਹਾਡੀ ਕੋਈ ਇੱਛਾ ਹੈ ਤਾਂ 108 ਮਾਲਾ ਮੂਲ ਮੰਤਰ ਜੀ ਦਾ ਜਾਪ ਤੁਸੀਂ ਕਰ ਸਕਦੇ ਹੋ। ਸੰਗਤ ਜੀ, ਤੀਸਰਾ ਜੋ ਕੰਮ ਹੈ ਕਿ ਜਦੋਂ ਤੁਸੀਂ ਪਰਮਪਿਤਾ ਪਰਮੇਸ਼ਵਰ ਅੱਗੇ ਆਪਣੀ ਜੋ ਵੀ ਅਰਦਾਸ ਰੱਖਣੀ ਹੈ,
ਤਾਂ ਸੰਗਤ ਜੀ, ਇਸ ਅਰਦਾਸ ਤੋਂ ਪਹਿਲਾਂ ਅਸੀਂ ਘੱਟੋ ਘੱਟ 11 ਵਾਰ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਫਿਰ ਅੱਗੇ ਜਾ ਕੇ ਆਪਣੀ ਅਰਦਾਸ ਪਰਮ ਪਿਤਾ ਪਰਮੇਸ਼ਵਰ ਅੱਗੇ ਚਰਨਾਂ ਵਿੱਚ ਰੱਖ ਸਕਦੇ ਹਾਂ। ਸੰਗਤ ਜੀ, ਕਹਿਣ ਦਾ ਭਾਵ ਕਿ ਜਿਸ ਅਰਦਾਸ ਵਿੱਚ ਸਾਡਾ ਮਨ ਨਹੀਂ ਹੋਵੇਗਾ, ਸਾਡਾ ਵਿਸ਼ਵਾਸ ਨਹੀਂ ਹੋਵੇਗਾ, ਤਾਂ ਉਹ ਅਰਦਾਸ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ ਤੱਕ ਕਦੇ ਨਹੀਂ ਪਹੁੰਚਦੀ। ਸੰਗਤ ਜੀ, ਤੁਸੀਂ ਸਭ ਤੋਂ ਪਹਿਲਾਂ ਮੂਲ ਮੰਤਰ ਜੀ ਦਾ ਪਾਠ 11 ਵਾਰ ਕਰਨਾ ਹੈ। ਸੰਗਤ ਜੀ, ਇਸ ਤਰ੍ਹਾਂ ਕਰਨ ਨਾਲ ਸਾਡਾ ਮਨ ਪਰਮ ਪਿਤਾ ਪਰਮੇਸ਼ਵਰ ਦੇ ਨਾਲ ਜੁੜ ਜਾਂਦਾ ਹੈ ਅਤੇ ਇਸ ਤੋਂ ਬਾਅਦ ਅਸੀਂ ਜੋ ਵੀ ਅਰਦਾਸ ਕਰਦੇ ਹਾਂ, ਅਸੀਂ ਜੋ ਵੀ ਆਪਣੀ ਬੇਨਤੀ ਗੁਰੂ ਦੇ ਚਰਨਾਂ ਵਿੱਚ ਰੱਖਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਅਜਿਹੀ ਮਿਹਰ ਹੁੰਦੀ ਹੈ ਕਿ ਉਹ ਅਰਦਾਸ ਹਰ ਹਾਲਤ ਵਿੱਚ ਪੂਰੀ ਹੁੰਦੀ ਹੈ। ਸੰਗਤ ਜੀ, ਤੁਸੀਂ ਜੋ ਵੀ ਅਰਦਾਸ ਗੁਰੂ ਦੇ ਚਰਨਾਂ ਵਿੱਚ ਰੱਖਣੀ ਹੈ, ਉਸ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਸੰਗਤ ਜੀ, ਅਗਲਾ ਜੋ ਕੰਮ ਹੈ ਕਿ ਤੁਸੀਂ ਰੋਜ਼ਾਨਾ ਮੂਲ ਮੰਤਰ ਜੀ ਦੇ ਜਾਪ ਤੋਂ ਬਾਅਦ ਅਸੀਂ ਗੁਰਬਾਣੀ ਦੀ ਇੱਕ ਪੌੜੀ ਜ਼ਰੂਰ ਪੜ੍ਹਨੀ ਹੈ। ਸੰਗਤ ਜੀ, ਮੂਲ ਮੰਤਰ ਨੂੰ ਤੁਸੀਂ ਇੱਕ ਬੀਜ ਵਾਂਗ ਸਮਝੋ। ਗੁਰਬਾਣੀ ਉਸ ਬੀਜ ਨੂੰ ਵਧਾਉਣ ਦਾ ਕੰਮ ਕਰਦੀ ਹੈ। ਸੋ ਕਹਿਣ ਦਾ ਇਹ ਭਾਵ ਹੈ ਕਿ ਜਦੋਂ ਤੁਸੀਂ ਮੂਲ ਮੰਤਰ ਜੀ ਦੇ ਜਾਪ ਤੋਂ ਬਾਅਦ ਜਪੁਜੀ ਸਾਹਿਬ ਜੀ ਦਾ ਜਾਪ ਕਰਦੇ ਹੋ, ਤਾਂ ਸੰਗਤ ਜੀ, ਉਸ ਜਾਪ ਦੀ ਤਾਕਤ ਹੋਰ ਵੱਧ ਜਾਂਦੀ ਹੈ। ਇਸ ਲਈ ਸੰਗਤ ਜੀ, ਤੁਸੀਂ ਮੂਲ ਮੰਤਰ ਜੀ ਦੇ ਪਾਠ ਤੋਂ ਬਾਅਦ ਜਪੁਜੀ ਸਾਹਿਬ ਜੀ ਦਾ ਪਾਠ ਵੀ ਕਰ ਸਕਦੇ ਹੋ। ਤਾਂ ਸੰਗਤ ਜੀ, ਇਸ ਤਰ੍ਹਾਂ ਪਰਮ ਪਿਤਾ ਪਰਮੇਸ਼ਵਰ ਦੀ ਮਿਹਰ ਤੁਹਾਡੇ ਉੱਪਰ ਜ਼ਰੂਰ ਹੋਵੇਗੀ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।